ਜੇ ਤੁਸੀਂ ਥੋੜੇ 'ਚ ਵਫਾਦਾਰ ਨਹੀਂ ਤੇ ਫਿਰ ਬਹੁਤੇ 'ਚ ਵੀ ਹੋ। ਸਾਨੂੰ ਜੋ ਕੁਝ ਪ੍ਰਭੂ ਨੇ ਦਿੱਤਾ ਨਾ, ਉਹਦੇ 'ਚ ਖੁਸ਼ ਰਿਹਾ ਕਰੋ। ਹਾਲੇਲੂਇਆ, ਹਾਲੇਲੂਇਆ। ਤੁਸੀਂ ਤੇ ਮੈਂ ਬਿਮਾਰ ਕਿਉਂ ਹੁੰਨੇ ਆ? ਅਸੀਂ ਜਿਹੜਾ ਜਿਹੜੀ ਚੀਜ਼ ਸਾਡੇ ਕੋਲ ਨਹੀਂ ਆ ਨਾ, ਉਹਨੂੰ ਲੈਣ ਵਾਸਤੇ ਚਿੰਤਤ ਆ, ਤੇ ਜਿਹੜੀ ਚੀਜ਼ ਸਾਨੂੰ ਖੁਦਾ ਨੇ ਦਿੱਤੀ ਉਹਦਾ ਆਨੰਦ ਹੀ ਨਹੀਂ ਮਾਣ ਰਹੇ। ਸਮਝ ਆਈ? ਹਾਲੇਲੂਇਆ। ਜੋ ਕੁਝ ਸਾਡੇ ਕੋਲ ਹੈ ਨਹੀਂ ਆ, ਉਹਨੂੰ ਲੈਣ ਵਾਸਤੇ ਅਸੀਂ ਚਿੰਤਾ ਦੇ ਵਿੱਚ ਪਏ ਹੋਏ ਆ, ਤੇ ਜੋ ਸਾਨੂੰ ਖੁਦਾ ਨੇ ਦਿੱਤਾ ਆ ਉਸ ਨੂੰ ਉਸ ਦਾ ਅਸੀਂ ਆਨੰਦ ਹੀ ਨਹੀਂ ਮਾਣ ਰਹੇ, ਉਹਦਾ ਅਸੀਂ ਧੰਨਵਾਦ ਹੀ ਨਹੀਂ ਕਰ ਰਹੇ। ਹਾਲੇਲੂਇਆ। ਇੱਕ ਭਜਨ ਬੋਲਦੇ ਨੇ, ਜਿੰਨੇ ਵਿੱਚ ਰੱਖਣਾ ਉਹ ਓਨੇ ਵਿੱਚ ਰਾਜੀ ਹੋ ਜਾਓ ਉਹਦੇ ਚ। ਠੀਕ ਹੈ ਪ੍ਰਭੂ, ਪ੍ਰਭੂ ਤੂੰ ਮੈਨੂੰ ਬਿਨਾਂ ਬਾਈਕ ਤੋਂ ਰੱਖਣਾ ਚਾਹੁੰਦਾ, ਮੈਂ ਤਾਂ ਵੀ ਤੇਰਾ ਧੰਨਵਾਦ ਕਰਦਾ ਹਾਂ। ਤੂੰ ਮੈਨੂੰ ਚਾਹੁੰਦਾ ਹੈ ਕਿ ਮੈਂ ਰੈਂਟ ਤੇ ਰਵਾਂ, ਮੈਂ ਤਾਂ ਵੀ ਤੇਰਾ ਧੰਨਵਾਦ ਕਰਦਾ ਹਾਂ। ਤੂੰ ਚਾਹੁੰਦਾ ਹੈ ਕਿ ਮੈਂ ਬਿਨਾਂ ਗੱਡੀ ਤੋਂ ਜਾਂ ਬਿਨਾਂ ਇਹਨਾਂ ਸੁਵਿਧਾਵਾਂ ਤੋਂ ਰਵਾਂ, ਮੈਂ ਤਾਂ ਵੀ ਤੇਰਾ ਕੀ ਕਰਦਾ ਹਾਂ। ਕਿ ਜਾਂ ਜਿਹਦੇ ਕੋਲ ਗੱਡੀ ਆ, ਜਿਹਦੇ ਕੋਲ ਮੋਟਰਸਾਈਕਲ, ਉਹਦੇ ਵੱਲ ਵੇਖ ਵੇਖ ਕੇ ਚਿੰਤਾ ਕਰੀ ਜਾਈਏ। ਸਮਝ ਆਈ? ਹਾਲੇਲੂਇਆ। ਜੋ ਸਾਨੂੰ ਖੁਦਾ ਨੇ ਤਾਂ ਖੁਸ਼ ਰਿਹਾ ਕਰੋ, ਪ੍ਰਭੂ ਤੇਰਾ ਧੰਨਵਾਦ ਹੈ, ਅਸੀਂ ਇਸ ਯੋਗ ਵੀ ਨਹੀਂ ਸੀ। ਹਾਲੇਲੂਇਆ। ਬਹੁਤ ਸਾਰੇ ਲੋਕ ਪਰੇਸ਼ਾਨੀਆਂ ਦੇ ਵਿੱਚ ਨੇ। ਜੋ ਕੁਛ ਤੁਹਾਡੇ ਕੋਲ ਨਾ, ਇੰਨੀਆਂ ਕੁ ਚੀਜ਼ਾਂ ਲੈਣ ਵਾਸਤੇ ਲੋਕ ਤਰਸ ਰਹੇ ਆ, ਪਰ ਜੋ ਸਾਨੂੰ ਖੁਦਾ ਨੇ ਦਿੱਤਾ ਆ, ਅਸੀਂ ਉਹਦਾ ਸ਼ੁਕਰਗੁਜ਼ਾਰ ਕਰਨ ਦੀ ਬਜਾਏ ਹੋਰਨਾਂ ਗੱਲਾਂ ਦੀ ਕੀ ਕਰ ਰਹੇ ਆ? ਚਿੰਤਾ ਕਰ ਰਹੇ। ਆਪਣਾ ਸਾਰਾ ਬੋਝ, ਆਪਣੀ ਸਾਰੀ ਚਿੰਤਾ ਕਿਹਦੇ ਉੱਤੇ ਸੁੱਟਦੇ? ਬੋਲੋ ਹਾਲੇਲੂਇਆ। ਪੜੋ ਦੁਬਾਰਾ।
ਅਤੇ ਆਪਣੀ ਸਾਰੀ ਚਿੰਤਾ
ਆਪਣੀ ਸਾਰੀ ਚਿੰਤਾ
ਉਸ ਉੱਤੇ ਸੁੱਟ ਛੱਡੋ।
ਉਹਦੇ ਉੱਤੇ ਸੁੱਟ ਛੱਡੋ। ਹਾਂ ਭਲਾ, ਹਨਾ? ਅਸੀਂ ਕਹਿੰਦੇ ਨਹੀਂ, ਆਪਣੇ ਤੇ ਹੀ ਰੱਖਣੀ ਹੈ। ਅਸੀਂ ਚਿੰਤਾ ਜਦੋਂ ਕਰਦੇ ਹਾਂ, ਉਹ ਸਾਡੇ ਸਰੀਰ ਦਾ ਨੁਕਸਾਨ ਕਰਦੀ, ਅਸੀਂ ਅਸੀਂ ਕੁਝ ਹਾਸਲ ਨਹੀਂ ਕਰ ਸਕਦੇ। ਵਚਨ 'ਚ ਸਾਫ਼-ਸਾਫ਼ ਲਿਖਿਆ ਹੈ, ਤੁਸੀਂ ਚਿੰਤਾ ਕਰਕੇ ਇੱਕ ਪਲ ਵੀ ਆਪਣੀ ਜ਼ਿੰਦਗੀ ਦਾ ਵਧਾ, ਫਿਰ ਕਿਉਂ ਕਰਨੀ ਹੈ ਚਿੰਤਾ? ਧੰਨਵਾਦ ਕਰੋ ਖੁਦਾ ਦਾ, ਬਸ ਸ਼ੁਕਰ ਕਰੋ, ਆਪਣੀ ਜ਼ਿੰਦਗੀ 'ਚ ਖੁਸ਼ ਰਹੋ। ਜੋ ਕੁਝ ਤੁਹਾਨੂੰ ਖੁਦਾ ਨੇ ਦਿੱਤਾ, ਛੋਟਾ ਜਿਹਾ ਘਰ ਆ, ਉਹਦੇ 'ਚ ਖੁਸ਼ ਰਹੋ। ਇੱਕ ਬੱਚਾ ਆ, ਉਹਦੇ 'ਚ ਖੁਸ਼ ਰਹੋ। ਖੁਦਾ ਨੇ ਅਜੇ ਨਹੀਂ ਵੀ ਦਿੱਤਾ, ਉਹਦੇ 'ਚ ਵੀ ਖੁਸ਼ ਰਹੋ। ਬੋਲੋ ਹਾਲੇਲੂਇਆ। ਕਿਉਂਕਿ ਉਹਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਹਿੱਲ। ਜਿੱਦਣ ਉਹਦੀ ਇੱਛਾ ਹੋਈ, ਉਹਨੇ ਤੁਹਾਡੇ ਵਿਸ਼ਵਾਸ ਨੂੰ, ਤੁਹਾਡੇ ਈਮਾਨ ਨੂੰ ਵੇਖ ਕੇ ਉਹਨੇ ਕਿਰਪਾ ਕਰ ਦੇਣੀ ਹੈ। ਉਹ ਕਿਰਪਾ ਕਰਨ ਵਾਲਾ ਖੁਦਾ ਆ। ਤੁਸੀਂ ਪ੍ਰਭੂ ਦੇ ਵਿੱਚ ਬਣੇ ਰਹਿਣਾ। ਪੱਚੀ ਸਾਲ ਅਬਰਾਹਮ ਨੇ ਇੰਤਜ਼ਾਰ ਕੀਤਾ ਸੀ।
ਹਾਲੇਲੂਇਆ। ਖੁਦਾ ਨੇ ਅਬਰਾਹਾਮ ਨਾਲ ਡਾਇਰੈਕਟ ਗੱਲ ਕੀਤੀ ਸੀ। ਖੁਦਾ ਦੀ ਆਵਾਜ਼ ਨੂੰ ਉਹਨੇ ਡਾਇਰੈਕਟ ਆਪਣੇ ਕੰਨਾਂ ਨਾਲ ਸੁਣਿਆ ਸੀ ਤੇ ਖੁਦਾ ਨੇ ਇਹ ਕਿਹਾ ਸੀ, ਤੂੰ ਇਸ ਘਰ ਨੂੰ, ਇਸ ਪਰਿਵਾਰ ਨੂੰ, ਇਸ ਜਗ੍ਹਾ ਨੂੰ ਛੱਡ ਕੇ ਚੱਲ, ਮੈਂ ਤੇਰੇ ਤੋਂ ਇੱਕ ਵੱਡੀ ਕੌਮ ਤਿਆਰ ਕਰੂੰਗਾ, ਤੈਨੂੰ ਮੈਂ ਇੱਕ ਬੇਟਾ ਦਊਂਗਾ। ਉਸ ਬੇਟੇ ਨੂੰ ਲੈਣ ਵਾਸਤੇ ਅਬਰਾਹਾਮ ਨੇ ਪੱਚੀ ਸਾਲ ਇੰਤਜ਼ਾਰ ਕੀਤਾ ਆ। ਹਾਲੇਲੂਇਆ। ਪ੍ਰਭੂ ਦੇ ਲਈ ਇੰਤਜ਼ਾਰ ਕਰੋ, ਵੇਟ ਕਰੋ ਉਸ ਸਮੇਂ ਦੇ ਲਈ। ਖੁਦਾਵੰਦ ਖੁਦਾ ਆਪਣੇ ਸਮੇਂ ਤੇ ਸਾਰੇ ਕੰਮ ਕਰਦਾ ਹੈ। ਹਾਲੇਲੂਇਆ, ਹਾਲੇਲੂਇਆ। ਅਸੀਂ ਕਹਿੰਦੇ ਆ ਵੀ ਛੇਤੀ ਹੋ ਜੇ, ਪ੍ਰਭੂ ਸਾਰਾ ਕੁਝ ਕਰੇਗਾ, ਚਿੰਤਾ ਨਾ ਕਰੋ। ਬਸ ਤੁਹਾਡੀ ਚਿੰਤਾ ਤੁਹਾਡਾ ਨੁਕਸਾਨ ਕਰੇਗੀ, ਤੁਹਾਡੇ ਪਰਿਵਾਰ 'ਚ ਸ਼ਾਂਤੀ ਨਹੀਂ ਰਹੇਗੀ, ਘਰ 'ਚ ਤਸੱਲੀ ਨਹੀਂ ਹੋਏਗੀ, ਚਿੜਚਿੜਾਪਨ ਆ ਜਾਏਗਾ, ਸਰੀਰ ਨੂੰ ਬਿਮਾਰੀ ਲੱਗ ਜਾਏਗੀ ਔਰ ਉਹ ਬੋਝ ਜਿਹੜਾ ਆ ਸਾਡੇ ਸਰੀਰ ਦਾ ਨੁਕਸਾਨ ਕਰੇਗਾ। ਇਸ ਕਰਕੇ ਵਚਨ 'ਚ ਸਾਫ਼-ਸਾਫ਼ ਲਿਖਿਆ, ਆਪਣੀ ਸਾਰੀ ਚਿੰਤਾ, ਅੱਧੀ ਨਹੀਂ, ਅਸੀਂ ਅੱਧੀ ਸੁੱਟ ਦਿੰਦੇ ਖੁਦਾ ਦੇ ਤੇ ਅੱਧੀ ਆਪਣੇ 'ਚ ਰੱਖ ਲੈਂਦੇ ਆਪਣੇ ਜੋਗੀ। ਸਾਰੀ ਚਿੰਤਾ ਪ੍ਰਭੂ ਦੇ ਉੱਤੇ ਸੁੱਟਦੇ ਹਾਂ।
ਕਿਉਂ ਜੋ ਉਹਨੂੰ ਤੁਹਾਡਾ ਫਿਕਰ ਹੈ।
ਹਾਲੇਲੂਇਆ। ਹੱਥ ਉਠਾ ਕੇ ਬੋਲੋ, ਉੱਚੀ ਆਵਾਜ਼ 'ਚ ਬੋਲੋ, ਕਿਹਨੂੰ ਫਿਕਰ ਹੈ? ਤੇ ਕੀ ਕਹਿੰਦਾ ਪਰਮੇਸ਼ਰ? ਆਪਣੀ ਸਾਰੀ ਚਿੰਤਾ, ਕਿਉਂਕਿ ਮੈਨੂੰ ਤੁਹਾਡਾ। ਤੇ ਜਦੋਂ ਉਹਨੂੰ ਫਿਕਰ ਹੈ ਤੇ ਫਿਰ ਅਸੀਂ ਕਾਹਦੇ ਲਈ ਫਿਕਰ ਕਰਦੇ ਹਾਂ, ਹੈ ਨਾ? ਕਰੇਗਾ ਹੀ ਨਾ ਖੁਦਾ। ਹੁਣ ਤੁਹਾਨੂੰ ਪਤਾ ਵੀ ਫੌਜ ਲੜਨ ਡਈ ਆ ਬਾਰਡਰ ਤੇ, ਸੁੱਤੇ ਹੋ ਨਾ ਆਰਾਮ ਨਾਲ, ਹੈ ਨਾ? ਆਪਣੇ ਘਰਾਂ 'ਚ ਬੈਠੇ ਹੋ ਆਰਾਮ ਨਾਲ ਵੀ ਕੋਈ ਗੱਲ ਨਹੀਂ, ਲੜਨ ਹੀ ਡਏ। ਜਦੋਂ ਖੁਦਾ ਨੇ ਕਿਹਾ ਵੀ ਮੈਨੂੰ ਫਿਕਰ ਹੈ, ਆਪਣੀ ਚਿੰਤਾ ਕੀ ਕਰ, ਮੇਰੇ ਉੱਤੇ ਸੁੱਟ ਦੇ, ਆਪਣਾ ਬੋਝ ਪ੍ਰਭੂ ਤੇ ਸੁੱਟ ਦੋ। ਜੋ ਕੁਛ ਸਾਨੂੰ ਖੁਦਾ ਨੇ ਦਿੱਤਾ ਆ ਉਹਦਾ ਸ਼ੁਕਰਗੁਜ਼ਾਰ ਹੋਇਆ ਕਰੋ। ਹਾਲੇਲੂਇਆ। ਧੰਨਵਾਦ ਕਰਿਆ ਕਰੋ, ਆਨੰਦਿਤ ਹੋਇਆ ਕਰੋ। ਕਿਸੇ ਗੱਲ ਦਾ ਬੋਝ ਨਹੀਂ ਰੱਖਣਾ, ਛੋਟੀ ਜਿਹੀ ਵੀ ਗੱਲ ਦਾ ਬੋਝ ਨਹੀਂ ਰੱਖਣਾ। ਪ੍ਰਭੂ ਨੂੰ ਕਹਿਣਾ, ਪ੍ਰਭੂ ਤੂੰ ਮੇਰਾ ਬੋਝ ਲੈਣ ਵਾਲਾ ਹੈ, ਤੂੰ ਮੇਰੀ ਚਿੰਤਾ ਲੈਣ ਵਾਲਾ, ਕਿਉਂਕਿ ਸਾਡੇ ਖੁਦਾ ਨੂੰ ਸਾਡਾ ਫਿਕਰ ਹੈ। ਧੰਨ ਹੈ ਉਹ ਬੰਦਾ ਜਿਹਦਾ ਖੁਦਾ ਨੂੰ ਫਿਕਰ ਹੈ। ਪ੍ਰਭੂ ਸਾਡਾ ਫਿਕਰ ਕਰਦਾ ਜੇ। ਹਾਲੇਲੂਇਆ। ਤੁਸੀਂ ਐਵੇਂ ਨਹੀਂ ਬੈਠੇ ਇੱਥੇ, ਏਦਾਂ ਨਹੀਂ ਆ ਕੇ ਤੁਸੀਂ ਤਾਲੀਆਂ ਵਜਾ ਕੇ ਗੀਤ ਗਾ ਕੇ ਚਲੇ ਜਾਂਦੇ। ਤੁਸੀਂ ਖੁਦਾ ਦੀ ਹਜ਼ੂਰੀ ਚਾਹੁੰਦੇ ਹੋ, ਪ੍ਰਭੂ ਨੂੰ ਤੁਹਾਡਾ ਇੱਕ ਇੱਕ ਦਾ ਫਿਕਰ ਹੈ। Hallelujah, hallelujah. ਉਹ ਫਿਕਰ ਕਰਨ ਵਾਲਾ ਪਰਮੇਸ਼ਰ ਹੈ। ਉਹਦੇ ਵਚਨ 'ਚ ਲਿਖਿਆ, ਦੁੱਧ ਚੁੰਘਾਉਣ ਵਾਲੀ ਮਾਂ ਆਪਣੇ ਬੱਚੇ ਨੂੰ ਭੁੱਲ ਸਕਦੀ ਹੈ, ਪਰ ਮੈਂ ਨਾ ਤੁਹਾਨੂੰ ਛੱਡਾਂਗਾ ਤੇ ਨਾ ਹੀ। ਤੇ ਕਿੰਨਾ ਭਰੋਸਾ ਹੈ ਖੁਦਾ ਨੇ ਸਾਨੂੰ ਦਿੱਤਾ, ਕਿੰਨਾ ਵੱਡਾ ਈਮਾਨ ਸਾਨੂੰ ਖੁਦਾ ਨੇ ਦਿੱਤਾ ਹੈ, ਪਰ ਅਸੀਂ ਕਰ ਨਹੀਂ ਪਾ ਰਹੇ।
ਅਸੀਂ ਪ੍ਰਭੂ ਨੂੰ ਸਮਝ ਨਹੀਂ ਪਾ ਰਹੇ। ਅਯੂਬ ਬੜੀ ਬਾਖੂਬੀ ਨਾਲ ਸਮਝ ਪਾਇਆ। ਅਯੂਬ ਨੇ ਸਮਝ ਲਿਆ ਸੀ, ਇਹ ਜਿਹਨੇ ਦਿੱਤਾ ਆ ਉਹਨੇ ਹੀ ਲਿਆ ਆ। ਬੋਲੋ ਹਾਲੇਲੂਇਆ। ਉਹਨੇ ਸ਼ੁਕਰ ਕੀਤਾ ਖੁਦਾ ਦਾ। ਇਸ ਕਰਕੇ ਡੋਲਣਾ ਨਹੀਂ, ਘਬਰਾਉਣਾ ਨਹੀਂ, ਕਿਸੇ ਵੀ ਗੱਲ ਦੀ ਚਿੰਤਾ ਨਾ ਕਰੋ। ਕੋਈ ਵੀ ਮੁਸ਼ਕਲ ਆ, ਆਪਣੀ ਦੁਆ 'ਚ ਬੈਠੋ, ਪ੍ਰਭੂ ਦੇ ਅੱਗੇ ਰੱਖ ਦਿਓ। ਪ੍ਰਭੂ ਤੂੰ ਜਾਣਦਾ ਹੈ, ਮੈਨੂੰ ਨਹੀਂ ਪਤਾ। ਪ੍ਰਭੂ ਮੈਂ ਤੇ ਤੇਰੇ ਤੇ ਭਰੋਸਾ ਕਰਦੀ ਹਾਂ, ਤੇਰੇ ਤੇ ਭਰੋਸਾ ਕਰਦਾ ਹਾਂ, ਮੈਨੂੰ ਨਹੀਂ ਪਤਾ ਤੂੰ ਕਿਸ ਤਰ੍ਹਾਂ ਕਰਨਾ ਹੈ। ਉਹ ਦੇਖਿਓ ਖੁਦਾ ਰਸਤੇ ਖੋਲਦਾ ਫਿਰ। ਹਾਲੇਲੂਇਆ। ਹੱਥ ਉਠਾ ਕੇ ਬੋਲੋ ਹਾਲੇਲੂਇਆ। ਉਹ ਰਸਤੇ ਖੋਲਣ ਵਾਲਾ ਖੁਦਾ ਜੀ। ਪਰ ਜੇ ਅਸੀਂ ਚਿੰਤਾ ਨੂੰ ਉਹਦੇ ਉੱਤੇ ਸੁੱਟ ਦਈਏ, ਜੇ ਅਸੀਂ ਬੋਝ ਲੈ ਕੇ ਬੈਠੇ ਰਵਾਂਗੇ, ਉਹ ਸਾਡਾ ਨੁਕਸਾਨ ਕਰੇਗਾ। ਉਹਦੇ ਨਾਲ ਅਸੀਂ ਖੁਦਾ ਦੇ ਨਜ਼ਦੀਕ ਨਹੀਂ ਜਾਵਾਂਗੇ, ਖੁਦਾ ਤੋਂ ਦੂਰ ਜਾਵਾਂਗੇ। ਅਯੂਬ ਦੁੱਖ ਵਿੱਚ ਵੀ ਖੁਦਾ ਦੇ ਨਜ਼ਦੀਕ ਗਿਆ। ਬੋਲੋ ਹਾਲੇਲੂਇਆ। ਦੁੱਖ 'ਚ ਵੀ ਖੁਦਾ ਦਾ ਸ਼ੁਕਰ ਕਰਦਾ ਰਿਹਾ। ਉਹ ਉਹਦੇ ਸਰੀਰ ਤੇ ਕੀੜੇ ਪੈ ਕੇ ਫਿਰ ਵੀ ਖੁਦਾ ਦਾ ਕੀ ਕਰਦਾ ਸੀਗਾ? ਉਹ ਧੰਨਵਾਦ ਕਰਦਾ ਸੀਗਾ। ਕਿੱਡਾ ਈਮਾਨ ਹੋਏਗਾ ਉਹਦਾ, ਕਿੱਡਾ ਵਿਸ਼ਵਾਸ ਹੋਏਗਾ। ਉਹਨੂੰ ਲੋਕ ਆ ਕੇ ਤਾਨੇ ਮਾਰ ਰਹੇ, ਉਹਦੇ ਮਿੱਤਰ। ਬਾਣੀ 'ਚ ਲਿਖਿਆ ਜਦੋਂ ਉਹਦੇ ਮਿੱਤਰ ਆ ਕੇ ਬੈਠੇ ਨਾ ਉਹਦੇ ਕੋਲ, ਤੇ ਸੱਤ ਦਿਨ ਤੱਕ ਉਹਨਾਂ ਨੇ ਕੋਈ ਗੱਲ ਹੀ ਨਹੀਂ ਕੀਤੀ। ਐਡਾ ਵੱਡਾ ਦੁੱਖ ਸੀ ਉਹਦਾ। ਸੱਤ ਦਿਨ ਉਹਦੇ ਨਾਲ ਗੱਲ ਹੀ ਨਹੀਂ ਕਰ ਸਕੇ ਵੀ ਗੱਲ ਕੀ ਕਰੀਏ ਹੁਣ। ਅਸੀਂ ਕਈ ਵਾਰੀ ਜਾਈਏ ਨਾ ਸੋਗ ਕਰਨ, ਤੇ ਅਸੀਂ ਵੀ ਦੋ ਚਾਰ ਮਿੰਟ ਚੁੱਪ ਹੀ ਰਹਿੰਦੇ ਵੀ ਕੀ ਗੱਲ ਕਰੀਏ ਹੁਣ ਇਹਨਾਂ ਦੇ ਨਾਲ, ਹਨਾ, ਦੁੱਖ ਹੀ ਇੰਨਾ ਵੱਡਾ ਆ, ਨਹੀਂ ਗੱਲ ਹੁੰਦੀ। ਅਯੂਬ ਦੇ ਮਿੱਤਰ ਵੀ ਸੱਤ ਦਿਨ ਤੱਕ ਚੁੱਪ ਰਹੇ ਵੀ ਕੀ ਕੀ ਗੱਲ ਕਰੀਏ ਇਹਦੇ ਨਾਲ। ਤੇ ਫਿਰ ਜਦੋਂ ਗੱਲ ਕਰਨ ਲੱਗੇ ਤੇ ਅਯੂਬ ਤੇ ਹੀ ਦੋਸ਼ ਲਾਉਣ ਲੱਗ ਪਏ। ਅਯੂਬ ਨੂੰ ਕਹਿਣ ਲੱਗੇ ਤੂੰ ਏਦਾਂ ਕੀਤਾ ਹੋਣਾ, ਤੂੰ ਓਦਾਂ ਕੀਤਾ ਹੋਣਾ, ਖੁਦਾ ਐਵੇਂ ਤੇ ਦੁੱਖ ਨਹੀਂ ਦਿੰਦਾ। ਪਰ ਅਯੂਬ ਉਹਦੇ 'ਚ ਵੀ ਖੁਦਾ ਦਾ ਧੰਨਵਾਦ ਕਰਦਾ ਸੀ। ਬੋਲੋ ਹਾਲੇਲੂਇਆ, ਹਾਲੇਲੂਇਆ। ਉਹਨੇ ਖੁਦਾ ਦਾ ਸ਼ੁਕਰ ਕੀਤਾ। ਪ੍ਰਭੂ ਤੁਹਾਡੇ ਤੋਂ ਮੇਰੇ ਕੋਲ ਕੁਛ ਮੰਗ ਨਹੀਂ ਕਰਦਾ। ਉਹੀ ਕਹਿੰਦਾ ਕਿ ਅਸੀਂ ਸ਼ੁਕਰਗੁਜ਼ਾਰ ਹੋਈਏ, ਅਸੀਂ ਉਹਦਾ ਧੰਨਵਾਦ ਕਰੀਏ, ਅਸੀਂ ਉਹਦੀ ਸ਼ੁਕਰਗੁਜ਼ਾਰੀ ਕਰੀਏ। ਸ਼ੁਕਰਗੁਜ਼ਾਰੀ ਖੁਦਾ ਮੰਗਦਾ, ਸਿਰਫ ਧੰਨਵਾਦ ਕਰਿਆ ਕਰੋ। ਜੇ ਸਾਡੇ ਕੋਲ ਖਾਣ ਨੂੰ ਹੈਗਾ ਆ ਤਾਂ ਵੀ ਖੁਦਾ ਦਾ ਧੰਨਵਾਦ ਹੈ, ਨਹੀਂ ਹੈਗਾ ਤੇ ਤਾਂ ਵੀ ਖੁਦਾ ਦਾ ਕੀ ਹੈ? ਬੋਲੋ ਹਾਲੇਲੂਇਆ। ਹੱਥ ਉਠਾ ਕੇ ਬੋਲੋ, ਉੱਚੀ ਆਵਾਜ਼ 'ਚ ਬੋਲੋ। ਸਮਝ ਆਈ? ਜੇ ਤੇ ਹੈਗਾ ਆ ਤੇ ਤਾਂ ਵੀ ਖੁਦਾ ਦਾ ਕੀ ਹੈ, ਨਹੀਂ ਹੈਗਾ ਤੇ ਤਾਂ ਵੀ ਉਹ ਸਾਡਾ ਫਿਕਰ ਕਰਦਾ। ਉਹਨੇ ਕੀਤਾ ਨਾ ਏਲੀਆ ਦਾ ਫਿਕਰ।
ਸਾਰੇ ਸ਼ਹਿਰ ਦੇ ਵਿੱਚ, ਦੇਸ਼ ਦੇ ਵਿੱਚ ਕਾਲ ਪਿਆ ਹੋਇਆ ਹੈ, ਪਰ ਉਸਨੇ ਆਪਣੇ ਦਾਸ ਦਾ ਫਿਕਰ ਕੀਤਾ। ਉਹਦੇ ਲਈ ਉੱਥੇ ਰੋਟੀ ਵੀ ਆਉਂਦੀ ਤੇ ਬੋਲੋ ਬੋਟੀ ਵੀ ਆਉਂਦੀ ਸੀ, ਹੈ ਨਾ? ਕਾਲ ਪਿਆ ਹੋਵੇ, ਕਾਲ 'ਚ ਤੇ ਰੋਟੀ ਲੱਭਣੀ ਬੜੀ ਮੁਸ਼ਕਲ ਆ, ਤੇ ਉਹਨੂੰ ਰੋਟੀ ਨਾਲ ਕੀ ਮਿਲ ਰਹੀ ਹੈ? ਐਦਾਂ ਦਾ ਖੁਦਾ ਜੇ। ਹਾਲੇਲੂਇਆ। ਉਹ ਸਾਡਾ ਕੀ ਕਰਦਾ ਆ? ਫਿਕਰ ਕਰਦਾ ਆ। ਉਸਨੇ, ਏਲੀਆ ਨੇ ਆਪਣੀ ਚਿੰਤਾ ਖੁਦਾ ਤੇ ਛੱਡੀ ਸੀ। ਜਦੋਂ ਕਰੀਤ ਦਾ ਨਾਲਾ ਸੁੱਕ ਗਿਆ ਨਾ, ਉਹਨੇ ਨਹੀਂ ਕਿਹਾ ਪ੍ਰਭੂ ਪਾਣੀ ਸੁੱਕ ਗਿਆ, ਹੁਣ ਮੈਂ ਕੀ ਕਰਾਂ, ਬੈਠਾ ਰਿਹਾ। ਉਹਨੂੰ ਵਿਸ਼ਵਾਸ ਸੀ ਜਿਹੜਾ ਰੋਟੀ ਤੇ ਬੋਟੀ ਘੱਲਦਾ ਉਹ ਪਾਣੀ ਵੀ। ਹਾਲੇਲੂਇਆ। ਹੱਥ ਉਠਾ ਕੇ ਬੋਲੋ ਹਾਲੇਲੂਇਆ। ਸਮਝ ਆਈ? ਉਹਨੂੰ ਈਮਾਨ ਸੀਗਾ ਜਿਹੜਾ ਮੇਰੇ ਵਾਸਤੇ ਰੋਟੀ ਤੇ ਬੋਟੀ ਘੱਲ ਰਿਹਾ ਉਹ ਪਾਣੀ ਵੀ ਘੱਲੇਗਾ। ਪਰ ਖੁਦਾ ਨੂੰ ਫਿਕਰ ਸੀ। ਖੁਦਾ ਨੇ ਕਿਹਾ ਇੱਥੋਂ ਉੱਠ ਤੇ ਹੁਣ ਕੀ ਕਰ, ਸਾਰਥਸ ਨੂੰ ਚਲਾ ਜਾ, ਹੁਣ ਦੂਸਰੇ ਪਾਸੇ ਚਲਾ ਜਾ। ਖੁਦਾ ਨੂੰ ਫਿਕਰ ਜੇ ਇੱਕ ਦਰਵਾਜ਼ਾ ਬੰਦ ਹੋ ਜੇ ਤੇ ਖੁਦਾ ਕਈ ਦਰਵਾਜ਼ੇ ਸਾਡੇ ਲਈ। ਹਾਲੇਲੂਇਆ। ਹੱਥ ਉਠਾ ਕੇ ਬੋਲੋ ਹਾਲੇਲੂਇਆ। ਪਰ ਅਸੀਂ ਉਹਦੇ ਤੇ ਭਰੋਸਾ ਕਰਨਾ, ਅਸੀਂ ਉਹਦੇ ਤੇ ਈਮਾਨ ਕਰਨਾ। ਉਹ ਐਸਾ ਖੁਦਾ ਹੈ ਜਿਹੜਾ ਪਰਮੇਸ਼ਵਰ ਸਾਡਾ ਫਿਕਰ ਕਰਦਾ ਹੈ। ਕੋਈ ਐਸਾ ਪਰਮੇਸ਼ਵਰ ਨਹੀਂ ਹੈ। ਉਹਨੂੰ ਆਪਣੇ ਲੋਕਾਂ ਦਾ ਕੀ ਹੈ? ਫਿਕਰ ਹੈ। ਹਾਲੇਲੂਇਆ। ਤਾਂ ਹੀ ਤੇ ਉਹ ਕਹਿੰਦਾ ਮੈਨੂੰ ਫਿਕਰ ਹੈ, ਤੂੰ ਆਪਣਾ ਫਿਕਰ ਨਾ ਕਰ। ਸਾਡਾ ਕੰਮ ਕੀ ਹੈ? ਉਹਦਾ ਕੀ ਕਰਨਾ? ਧੰਨਵਾਦ ਕਰਨਾ। ਹਾਲੇਲੂਇਆ। ਦੁਬਾਰਾ ਪੜ੍ਹੀਏ।
ਅਤੇ ਆਪਣੀ ਸਾਰੀ ਚਿੰਤਾ ਉਸ ਉੱਤੇ ਸੁੱਟ ਛੱਡੋ,
ਸਾਰੀ ਚਿੰਤਾ ਉਸ ਪ੍ਰਭੂ ਦੇ ਉੱਤੇ ਸੁੱਟ ਛੱਡੋ,
ਕਿਉਂ ਜੋ ਉਹਨੂੰ ਤੁਹਾਡਾ ਫਿਕਰ ਹੈ।
ਉਹਨੂੰ ਤੁਹਾਡਾ ਫਿਕਰ ਹੈ। ਉਸ ਪਰਮੇਸ਼ਵਰ ਨੂੰ ਸਾਡਾ ਫਿਕਰ ਜੇ। ਜਿੱਦਾਂ ਸਾਡੇ ਮਾਂ ਪਿਓ ਨੂੰ ਸਾਡਾ ਫਿਕਰ ਹੁੰਦਾ ਨਾ ਕਿ ਸਾਡੇ ਬੱਚਿਆਂ ਨੂੰ ਇਹ ਚੀਜ਼ ਦੀ ਲੋੜ ਹੈ, ਉਸੇ ਤਰ੍ਹਾਂ ਸਾਡਾ ਖੁਦਾ ਵੀ ਸਾਡੀ ਕੀ ਕਰਦਾ ਆ? ਫਿਕਰ ਕਰਦਾ ਹੈ, ਚਿੰਤਾ ਕਰਦਾ ਹੈ। ਉਸ ਨੂੰ ਪਤਾ ਹੈ ਉਹ ਸਾਨੂੰ ਇਕੱਲਿਆਂ ਨਹੀਂ ਛੱਡੇਗਾ। ਉਹਦੇ ਵਚਨ 'ਚ ਸਾਫ਼-ਸਾਫ਼ ਲਿਖਿਆ, ਉਹ ਕਿਹੜਾ ਪਿਤਾ ਹੈ ਜਿਹਦਾ ਪੁੱਤਰ ਰੋਟੀ ਮੰਗੇ ਤੇ ਪਿਓ ਉਹਨੂੰ ਪੱਥਰ ਦੇਵੇ? ਉਹ ਕਿਹੜਾ ਪਿਤਾ ਆ ਜਿਹੜਾ ਬੱਚਾ ਮੱਛੀ ਮੰਗੇ ਤੇ ਪਿਤਾ ਉਹਨੂੰ ਸੱਪ ਦੇਵੇ? ਫਿਰ ਲਿਖਿਆ ਤੁਸੀਂ ਬੁਰੇ ਹੋ ਕੇ ਆਪਣੇ ਬੱਚਿਆਂ ਨੂੰ ਚੰਗੀਆਂ ਚੀਜ਼ਾਂ ਦੇਣੀਆਂ ਜਾਣਦੇ ਹੋ, ਤੇ ਸਾਡਾ ਤੇ ਪਿਤਾ ਹੀ ਬੜਾ ਮਹਾਨ ਹੈ। ਬੋਲੋ ਹਾਲੇਲੂਇਆ। ਉਹ ਤੇ ਸਵਰਗੀ ਪਿਤਾ ਕਿਉਂ ਨਾ ਤੁਹਾਨੂੰ ਵਧੀਕ ਕਰੇਗਾ?
ਕਿਉਂ ਨਾ ਤੁਹਾਨੂੰ ਹੋਰ ਉੱਚਿਆਂ ਕਰੇਗਾ, ਕਿਉਂ ਨਾ ਤੁਹਾਨੂੰ ਬਰਕਤ ਦੇਗਾ, ਤੁਹਾਨੂੰ ਆਸ਼ੀਸ਼ ਦੇਗਾ। ਉਹ ਤੇ ਬਹੁਤ ਕੁਝ ਕਰਨਾ ਚਾਹੁੰਦਾ ਸਾਡੇ ਵਾਸਤੇ, ਪਰ ਉਹ ਸਾਨੂੰ ਚਾਹੁੰਦਾ ਸੀ ਸਬਰ ਦੇ ਨਾਲ ਲੱਗੇ ਰਹੀਏ। ਹਾਲੇਲੂਇਆ। ਵਚਨ 'ਚ ਲਿਖਿਆ ਸਬਰ ਦੀ ਭਗਤੀ ਤੇ ਵੱਡੀ ਖੱਟੀ ਹੈ। ਸਬਰ ਦੇ ਵਿੱਚ ਰਹਿਣਾ। ਅਬਰਾਹਮ ਦਾ ਸਬਰ ਦੇਖਿਆ ਖੁਦਾ ਨੇ। ਅਬਰਾਹਮ ਸਬਰ ਦੇ ਨਾਲ ਪ੍ਰਭੂ ਦੇ ਵਿੱਚ ਲੱਗਾ ਰਿਹਾ, ਸਬਰ ਦੇ ਨਾਲ ਖੁਦਾ ਦੇ ਵਿੱਚ ਲੱਗਾ ਰਿਹਾ। ਇਸ ਕਰਕੇ ਚਿੰਤਾ ਨਾ ਕਰਿਆ ਕਰੋ, ਜਿਹੜੀ ਚੀਜ਼ ਹੈਗੀ ਹੈ ਉਹਦਾ ਸ਼ੁਕਰਗੁਜ਼ਾਰ ਕਰਿਆ ਕਰੋ। ਹਾਲੇਲੂਇਆ। ਚੰਗੀ ਸਿਹਤ ਖੁਦਾ ਨੇ ਦਿੱਤੀ, ਧੰਨਵਾਦ ਕਰਿਆ ਕਰੋ। ਜੀਵਨ ਖੁਦਾ ਨੇ ਦਿੱਤਾ ਹੈ, ਜੀਵਨ ਸਾਥੀ ਖੁਦਾ ਨੇ ਦਿੱਤਾ ਹੈ, ਬੱਚੇ ਦਿੱਤੇ ਨੇ, ਸ਼ੁਕਰ ਕਰਿਆ ਕਰੋ ਖੁਦਾ ਦਾ। ਹਾਲੇਲੂਇਆ। ਖੁਦਾ ਪ੍ਰਭੂ ਚਾਹੁੰਦਾ ਆ ਕਿ ਇਨਸਾਨ ਉਹਦਾ ਧੰਨਵਾਦ ਕਰੇ। ਜਦੋਂ ਅਸੀਂ ਉਹਦੇ ਨਾਲ ਬਣੇ ਰਵਾਂਗੇ, ਉਹਦਾ ਸ਼ੁਕਰਗੁਜ਼ਾਰ ਕਰਾਂਗੇ, ਉਹਨੂੰ ਸਾਡਾ ਫਿਕਰ ਹੈ। ਪੜ੍ਹੀਏ ਦੁਬਾਰਾ।
ਅਤੇ ਆਪਣੀ ਸਾਰੀ ਚਿੰਤਾ ਉਸ ਉੱਤੇ ਸੁੱਟ ਛੱਡੋ,
ਸਾਰੀ ਚਿੰਤਾ ਉਹਦੇ ਉੱਤੇ ਸੁੱਟ ਸਟੋ,
ਕਿਉਂ ਜੋ ਉਹਨੂੰ ਤੁਹਾਡਾ ਫਿਕਰ ਹੈ।
ਉਹਨੂੰ ਤੁਹਾਡਾ ਫਿਕਰ ਹੈ।
ਸੁਚੇਤ ਹੋਵੋ,
ਸੁਚੇਤ ਹੋਵੋ, ਜਾਗਦੇ ਰਹੋ।
ਜਾਗਦੇ ਰਹੋ। ਤੁਹਾਡਾ ਵਿਰੋਧੀ ਸ਼ੈਤਾਨ ਬੁੱਕਦੇ ਸ਼ੀਂਹ ਵਾਂਗੂ ਭਾਲਦਾ ਫਿਰਦਾ ਹੈ।
ਹਾਂ, ਉਹ ਬੁੱਕ ਦੇ ਸ਼ੀਂਹ ਵਾਂਗੂ ਭਾਲਦਾ ਫਿਰਦਾ ਆ। ਭਲਾ ਕਿਉਂ? ਉਹ ਸਾਡੇ ਮਨ 'ਚ ਪਾਉਂਦਾ ਹੀ ਚਿੰਤਾ ਆ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਨੂੰ ਮੈਂ ਚਿੰਤਿਤ ਕਰਕੇ ਤੇ ਵਿਸ਼ਵਾਸ 'ਚ ਕਮਜ਼ੋਰ ਕਰਾਂ। ਉਹ ਸਾਨੂੰ ਵਿਸ਼ਵਾਸ 'ਚ ਕਮਜ਼ੋਰ ਕਰਨਾ ਚਾਹੁੰਦਾ ਆ, ਉਹ ਸਾਨੂੰ ਚਿੰਤਿਤ ਕਰਨਾ ਚਾਹੁੰਦਾ ਆ, ਬੜੇ ਤਰੀਕੇ ਦੇ ਨਾਲ ਉਹ ਅਟੈਕ ਕਰਦਾ ਆ। ਇਸ ਕਰਕੇ ਤੁਸੀਂ ਪ੍ਰਭੂ ਦੇ ਉੱਤੇ ਭਰੋਸਾ ਰੱਖਣਾ ਆ, ਪ੍ਰਭੂ ਦੇ ਵਿੱਚ ਬਣੇ ਰਹਿਣਾ ਆ। ਸੁਚੇਤ ਰਹੋ ਤੇ ਕੀ ਰਹੋ? ਜਾਗਦੇ ਰਹੋ। ਹਾਲੇਲੂਇਆ। ਅਸੀਂ ਅਸੀਂ ਬੋਝ ਲੈ ਲੈਂਦੇ ਹਾਂ, ਉਹ ਬੋਝ ਸਾਡੇ ਲਈ ਨੁਕਸਾਨ ਦਾ ਕਾਰਨ ਬਣ ਜਾਂਦਾ। ਉਹ ਸ਼ੈਤਾਨ ਨੂੰ ਜਗ੍ਹਾ ਦੇ ਦਿੰਦਾ, ਸ਼ੈਤਾਨ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੰਦਾ। ਇਸ ਕਰਕੇ ਸੁਚੇਤ ਰਹੋ, ਜਾਗਦੇ ਰਹੋ। ਪੜ੍ਹੀਏ ਦੁਬਾਰਾ। ਸੁਚੇਤ ਰਹੋ, ਸੁਚੇਤ ਰਹੋ, ਜਾਗਦੇ ਰਹੋ।
ਸੁਚੇਤ ਰਹੋ, ਜਾਗਦੇ ਰਹੋ। ਤੁਹਾਡਾ ਵਿਰੋਧੀ ਸ਼ੈਤਾਨ
ਤੁਹਾਡਾ ਵਿਰੋਧੀ ਸ਼ੈਤਾਨ
ਬੁੱਕਦੇ ਸ਼ੀਂਹ ਵਾਂਗੂ ਭਾਲਦਾ ਫਿਰਦਾ ਹੈ ਭਈ ਕਿਹਨੂੰ ਪਾੜ ਖਾਵਾਂ।
ਹੂੰ ਹੂੰ ਉਹ ਇਸ ਤਰ੍ਹਾਂ ਆਇਆ ਵੀ ਕਿਸ ਤਰੀਕੇ ਦੇ ਨਾਲ ਮੈਂ ਪਾੜ ਖਾਵਾਂ, ਮਤਲਬ ਮੈਂ ਤੁਹਾਨੂੰ ਪ੍ਰਭੂ ਤੋਂ ਦੂਰ ਕਰਦੇ ਹਾਂ। ਉਹ ਸਾਨੂੰ ਪ੍ਰਭੂ ਤੋਂ ਦੂਰ ਕਰਕੇ ਨਰਕ ਦੀ ਅੱਗ ਵੱਲ ਲੈ ਕੇ ਜਾਣਾ ਚਾਹੁੰਦਾ ਹੈ। ਅਸੀਂ ਜਦੋਂ ਵਿਸ਼ਵਾਸ 'ਚ ਕਮਜ਼ੋਰ ਪੈ ਜਾਂਦੇ ਹਾਂ, ਅਸੀਂ ਖੁਦਾ ਤੋਂ ਦੂਰ ਹੋਣਾ ਸ਼ੁਰੂ ਹੋ ਜਾਂਦੇ ਹਾਂ, ਅਸੀਂ ਸੰਗਤੀ ਤੋਂ ਦੂਰ ਹੋਣਾ ਸ਼ੁਰੂ ਹੋ ਜਾਂਦੇ ਹਾਂ, ਅਸੀਂ ਦੁਆ ਤੋਂ ਦੂਰ ਹੋਣਾ ਸ਼ੁਰੂ ਹੋ ਜਾਂਦੇ ਹਾਂ, ਕਿਉਂਕਿ ਇੱਕ ਚਿੰਤਾ ਜਿਹੜੀ ਸਾਨੂੰ ਖਾਈ ਜਾ ਰਹੀ ਹੈ, ਇੱਕ ਬੋਝ ਸਾਨੂੰ ਖਾਈ ਜਾ ਰਿਹਾ ਹੈ, ਉਹ ਬੋਝ ਸਾਨੂੰ ਪ੍ਰਭੂ ਤੋਂ ਦੂਰ ਲੈ ਕੇ ਜਾ ਰਿਹਾ ਹੈ।
ਉਹ ਬੋਝ ਸਾਨੂੰ ਖੁਦਾ ਤੋਂ ਦੂਰ ਲੈ ਕੇ ਜਾ ਰਿਹਾ ਹੈ। ਇਸ ਕਰਕੇ ਚਿੰਤਾ ਨਹੀਂ ਕਰਨੀ, ਹਰ ਗੱਲ ਦੇ ਲਈ ਖੁਦਾ ਦਾ ਕੀ ਕਰਨਾ ਹੈ? ਧੰਨਵਾਦ ਕਰਨਾ। ਬੋਲੋ ਹਾਲੇਲੂਇਆ। ਹਰ ਗੱਲ ਦੇ ਲਈ ਖੁਦਾ ਦਾ ਸ਼ੁਕਰ ਕਰਨਾ। ਇਸ ਕਰਕੇ ਜਿਹੜੀਆਂ ਚੀਜ਼ਾਂ ਨਹੀਂ ਆ, ਉਹਨਾਂ ਨੂੰ ਪ੍ਰਭੂ ਦੇ ਉੱਤੇ ਸੁੱਟ ਦਿਓ। ਹਾਲੇਲੂਇਆ। ਇੱਕ ਗੱਲ ਕਰੋ, ਖੁਦਾ ਜੇ ਤੂੰ ਦੇਵੇਂਗਾ ਤਾਂ ਵੀ ਤੇਰਾ ਧੰਨਵਾਦ ਕਰਾਂਗੇ, ਨਹੀਂ ਦੇਵੇਂਗਾ ਤੇ ਸਮਝ ਆਈ? Hallelujah, hallelujah. ਜੇ ਤੂੰ ਦੇ ਦੇਂਗਾ ਤਾਂ ਵੀ ਤੇਰਾ ਸ਼ੁਕਰਗੁਜ਼ਾਰ ਆ, ਨਾ ਦੇਂਗਾ ਤੇ ਤਾਂ ਵੀ। ਸਦਰਕ ਮੇਸ਼ਕ ਅਬਦਨਗੋ ਕਹਿਣ ਲੱਗੇ, ਪ੍ਰਭੂ ਜਿਸ ਖੁਦਾ ਦੀ, ਜਿਸ ਪ੍ਰਭੂ ਦੀ ਅਸੀਂ ਬੰਦਗੀ ਕਰਦੇ ਹਾਂ, ਉਹ ਪ੍ਰਭੂ ਸਾਨੂੰ ਬਲਦੀ ਹੋਈ ਭੱਠੀ ਚੋਂ ਬਚਾਉਣ ਦੀ ਤਾਕਤ। ਫਿਰ ਅਗਲੀ ਲਾਈਨ ਚੋਂ ਕਹਿੰਦੇ, ਜੇ ਨਾ ਵੀ ਬਚਾਵੇ ਤਾਂ ਵੀ। ਹਾਲੇਲੂਇਆ। ਹੱਥ ਉਠਾ ਕੇ ਬੋਲੋ ਹਾਲੇਲੂਇਆ। ਉਹਨਾਂ ਕਿਹਾ, ਅਸੀਂ ਇਸ ਕਰਕੇ ਪ੍ਰਭੂ ਦੇ ਪਿੱਛੇ ਨਹੀਂ ਚੱਲੇ ਵੀ ਸਾਨੂੰ ਬਲਦੀ ਹੋਈ ਭੱਠੀ ਚੋਂ ਬਚਾਵੇ। ਇਸ ਕਰਕੇ ਪ੍ਰਭੂ ਦੇ ਪਿੱਛੇ ਨਹੀਂ ਚੱਲੇ ਕਿ ਸਾਨੂੰ ਇਹਦੇ ਚੋਂ ਬਚਾਵੇ। ਜੇ ਉਹ ਨਾ ਵੀ ਬਚਾਊਗਾ ਤਾਂ ਵੀ ਅਸੀਂ ਕੀ ਕਰਨੀ? ਸੱਚੇ ਖੁਦਾ ਦੀ ਬੰਦਗੀ ਕਰਨੀ ਹੈ। ਅਸੀਂ ਛੱਡਣਾ ਨਹੀਂ ਉਹਨੂੰ। ਜੋ ਕੁਛ ਸਾਨੂੰ ਖੁਦਾ ਨੇ ਦਿੱਤਾ, ਜੇ ਅੱਜ ਨਾ ਰਵੇ ਤੇ ਫਿਰ ਫਿਰ ਅਸੀਂ ਕੀ ਕਰਾਂਗੇ? ਫਿਰ ਕੋਈ ਹੋਰ ਦਵਾਰ ਲੱਭਾਂਗੇ ਜਾਂ ਹੋਰ ਪ੍ਰਭੂ ਲੱਭਾਂਗੇ? ਨਹੀਂ, ਅਸੀਂ ਪ੍ਰਭੂ ਦੇ ਬਣੇ ਰਹਿਣਾ ਆ। ਹਾਲੇਲੂਇਆ, ਹਾਲੇਲੂਇਆ। ਇਹੋ ਹੀ ਦੁਆ ਕਰ, ਖੁਦਾ ਜੋ ਤੂੰ ਦਿੱਤਾ ਆ ਤੇਰਾ ਕੀ ਕਰਦੇ ਆ? ਧੰਨਵਾਦ ਕਰਦੇ ਆ, ਔਰ ਜੋ ਅਸੀਂ ਚਾਹੁੰਦੇ ਆ ਤੂੰ ਦੇਵੇਂਗਾ। ਹਾਲੇਲੂਇਆ। ਇਹ ਈਮਾਨ ਹੈ, ਵਿਸ਼ਵਾਸ ਨਾਲ ਕਿਹਾ ਕਰੋ, ਪ੍ਰਭੂ ਤੂੰ ਸਾਡੇ ਲਈ ਕਰ ਦਿੱਤਾ ਆ, ਤੂੰ ਸਾਡੀ ਦੁਆ ਸੁਣ ਲਈ ਹੈ। ਕਿਉਂ ਸੁਣ ਲਈ? ਕਿਉਂਕਿ ਤੈਨੂੰ ਸਾਡਾ ਕੀ ਹੈ, ਤੇ ਜਿਹਦਾ ਉਹਨੂੰ ਫਿਕਰ ਹੈ ਉਹਦੇ ਲਈ ਉਹਨੇ ਕਰਨਾ ਹੀ ਕਰਨਾ ਹੈ। ਹਾਲੇਲੂਇਆ, ਹਾਲੇਲੂਇਆ। ਅਯੂਬ ਲਈ ਕੀਤਾ ਨਾ ਦੁਬਾਰਾ, ਉਸਨੇ ਆਸ਼ੀਸ਼ ਕੀਤਾ ਨਾ, ਉਸਨੂੰ ਦੁੱਗਣਾ ਕਰਕੇ ਦਿੱਤਾ ਅਯੂਬ ਨੇ। ਉਹੀ ਮਿੱਤਰ ਦੋਸਤ ਜਿਹੜੇ ਉਹਨੂੰ ਤਾਨੇ ਮਾਰਦੇ ਸੀ, ਉਹੀ ਮੁੜ ਕੇ ਦੇਖਦੇ ਸੀ ਇਹਨੂੰ ਬਰਕਤ ਕਿੱਥੋਂ ਮਿਲ ਗਈ, ਕਿਉਂਕਿ ਉਹ ਖੁਦਾ ਦੇ ਨਾਲ ਬਣਿਆ ਰਿਹਾ। ਤੁਸੀਂ ਪ੍ਰਭੂ ਦੇ ਨਾਲ ਬਣੇ ਰਹੋ, ਚਿੰਤਾ ਨਾ ਕਰੋ, ਆਪਣਾ ਬੋਝ ਪ੍ਰਭੂ ਦੇ ਉੱਤੇ ਸੁੱਟ ਦਿਓ, ਕਿਉਂਕਿ ਖੁਦਾ ਨੂੰ ਸਾਡਾ ਫਿਕਰ ਹੈ। ਆਓ ਸਭ ਅੱਖਾਂ ਨੂੰ ਬੰਦ।